ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Karn Dhaliwal ਦੇ ਉੱਤੇ। ਅੱਜ ਤਰੀਕ ਹੈਗੀ ਹੈ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਮਾਛੀਵਾੜਾ ਸਾਹਿਬ ਆ ਗਏ ਸੀ ਨਾ, ਤੇ ਹੁਣ ਇਸ਼ਨਾਨ ਪਾਣੀ ਕਰ ਲਿਆ ਸੀਗਾ ਤੇ ਮੱਥਾ ਟੇਕਣ ਚੱਲੇ ਆਂਗੇ ਤੇ ਅੱਜ ਸ਼ਾਮ ਨੂੰ ਆਪਾਂ ਪਹੁੰਚ ਜਾਂਗੇ ਪਿੰਡ। ਅੱਜ ਹੈਗਾ ਪੰਜਵਾਂ ਦਿਨ ਤੇ ਵੀਡੀਓ ਨੂੰ ਸਾਰੀ ਦੇਖਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਚੱਲਦੇ ਹਾਂ ਮੱਥਾ ਟੇਕਣ।
ਸ਼ਲੋਕ ਮਹੱਲਾ ਪਹਿਲਾ। ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ, ਗੋਹੇ ਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅਨ ਕੇ ਜੀਆਂ ਬਾਝ ਨ ਕੋਇ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ, ਸੋ ਤੂੰ ਕਿਉ ਕਰ ਰਖੀਐ, ਸੂਤਕ ਪਵੈ ਜੇ ਸੋਏ। ਨਾਨਕ ਸੂਤਕ ਏਵ ਨ ਉਤਰੈ, ਗਿਆਨ ਉਤਾਰੇ ਤੋਇ। ਮਹੱਲਾ ਪਹਿਲਾ।
ਮਨ ਕਾ ਸੂਤਕ।
ਪਾਣੀ ਅੰਦਰ ਲੀਕ ਜੋ ਦਿਸਾ ਥਾਂ ਨ ਕਿਉ ਹੋਏ, ਅਨੰਤ ਕਮਾਲ ਚੱਕੇ ਜਾਣ। ਜੇ ਗਿਆ ਚੰਗੀ ਕਦੇ।
ਇਹਨੂੰ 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 ਮੱਥਾ ਟੇਕ ਇਹਨੂੰ। ਇਸ ਤਰ੍ਹਾਂ।
ਨਾਲ ਲੜਨ ਜਾ ਰਿਹਾ। ਦੋਜੀ ਪਾਤਸ਼ਾਹ ਨੇ ਕਿਹਾ, ਨੰਦਿਆ, ਤੇਰੀ ਭਾਈ ਹਾਰ ਆ, ਤੂੰ ਨਾ ਜਾ, ਚੰਗੀ ਗੱਲ ਨਹੀਂ। ਉਹ ਤਾਂ ਬਾਜਾਂ ਵਾਲੇ ਪਾਤਸ਼ਾਹ ਦਾ ਬਚਨ ਮੰਨ ਕੇ ਸ਼ਸਤਰ ਉਤਾਰ ਕੇ ਬੈਠ ਗਿਆ, ਪਰ ਉਸਦੇ ਘਰ ਵਾਲੀ ਜੋ ਬੀਬੀ ਸੀ, ਉਹ ਬੜੀ ਵਸਾਦਣ ਸੀ। ਉਸਨੇ ਕਿਹਾ, ਤੂੰ ਸਾਹਿਬ ਸ੍ਰੀ ਗੁਰੂ
ਜਨਮ ਸੁਹੇਲਾ ਜਿਨ੍ਹਾਂ ਨੇ ਪੀਤਾ ਪੋਹਲ ਖੰਡੇ ਦਾ, ਰੱਖਣਾ ਮਾਣ ਬੁਲੰਦ ਉਹਨਾਂ ਨੇ ਕੇਸਰੀ ਝੰਡੇ ਦਾ।
ਅਗਲਾ ਕਿਹੜਾ ਬਣਾਉਣਾ ਸਗਲੇ ਦੇ ਨਹੀਂ ਅਗਲਾ ਦੇਖੀ ਆ ਦੇਖੀ ਤਾਂ ਸਗਲੇ ਦਾ ਇਹ ਬਣਾਉਣਾ ਹੁਣ ਰੇਟ ਬਣਾਓ ਰੇਟ। ਉਹ ਅੰਦਰ ਇਹ ਖੜ ਲੈ ਲੈ ਵੀਹਾਂ ਦੇ ਇੱਕ।
ਕਹਿੰਦਾ ਜਦੋਂ ਅੜੋ ਧੜੀ ਪੈਂਦੇ, ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵਿੱਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਬੜਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਬੋਹੜ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਬੋਹੜ ਦਾ। ਕਿ ਖੱਬੀ ਖਾਨ ਜੋ ਕਹਾਉਂਦੇ,
ਉੱਚੀ ਬੋਲ ਥੋੜਾ, ਉੱਚੀ ਬੋਲ।
ਉੱਚੀ ਬੋਲ ਮਾੜਾ ਜਿਹਾ।
ਖੱਬੀ ਖਾਨ ਜੋ ਕਹਾਉਂਦੇ, ਕੀਤੇ ਬੜੀ ਵਾਰੀ ਟੇਢੇ, ਕਿ ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਲਾਹਣਤ ਜਣੇਪੇ ਜੇ ਪੈ ਜੇ ਤੁਰਨਾ ਹਿਰਨੀ ਦੀ ਚਾਲ ਤੇ ਸ਼ੇਰਾਂ ਦੇ ਪੁੱਤਾਂ ਨੂੰ, ਹਿਰਨੀ ਦੀ ਚਾਲ ਤੇ ਸ਼ੇਰਾਂ ਦੇ ਪੁੱਤਾਂ ਨੂੰ। ਕਿ ਬੋਹੜਾਂ ਵਰਗੇ ਯਾਰ ਨੇ ਦਿੱਤੇ, ਸਾਡਾ ਕੀ ਸੀ ਰੁਤਬਾ ਕੱਖਾਂ ਦਾ, ਇੱਕ ਮਾਲਕ ਨੇ ਗੁਣ ਦਿੱਤਾ, ਪਾਰਸਾ ਬਣਾ ਦਿੱਤਾ ਲੱਖਾਂ ਦਾ, ਪਾਰਸਾ ਬਣਾ ਦਿੱਤਾ ਲੱਖਾਂ ਦਾ। ਕਿ ਮੜੀਆਂ ਕਿ ਮੜੀਆਂ ਦਾ ਦੀਵਾ ਚੱਕ ਮਹਿਲਾਂ ਵਿੱਚ ਧਰਤਾ, ਕਿ ਧੰਨਵਾਦ ਦਾਤਿਆ ਤੂੰ ਇੰਨੇ ਜੋਗਾ ਕਰਤਾ, ਧੰਨਵਾਦ ਦਾਤਿਆ ਤੂੰ ਇੰਨੇ ਜੋਗਾ ਕਰਤਾ। ਕਿ ਸੁੱਖੀ ਲੋਪੋ ਮਿੱਤਰਾਂ ਨੂੰ ਚਾਹਣ ਵਾਲੇ ਬੜੇ ਆ, ਜੱਫਿਆਂ ਤੇ ਲਾਉਣੇ ਨੋਟ ਹੱਥਾਂ ਵਿੱਚ ਫੜੇ ਆ, ਕਿ ਕੋਈ ਪੱਟ ਦਾ ਬਗਾਨਾ ਪੁੱਤ ਵਿਰਲਾ, ਜਿੱਥੇ ਅਸੀਂ ਕਿੱਲ ਠੋਕਦੇ, ਜਿਹੜੇ ਕਹਿੰਦੇ ਸੀ ਧਰਾਉਂਦੇ ਅਸੀਂ ਹੱਥ ਨਹੀਂ, ਮਿੱਤਰਾਂ ਨੇ ਉਹ ਰੋਕ।
ਅਰੇ ਐਂਟਰ ਐਂਟ ਆਪਦੀ ਇੰਟਰੋਡਕਸ਼ਨ ਦੇ ਦੇ ਵੀ ਬੂਟਾ ਸਿੰਘ।
ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿੰਨੇ ਵੀ ਮੈਨੂੰ ਭਰਾ ਚਾਹਣ ਵਾਲੇ ਆ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਦਾਸ ਬੂਟਾ ਦਦਾਰੇ ਵਾਲਾ ਕਬੱਡੀ ਕਮੈਂਟਰ, ਔਰ ਬਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਭਰਾ ਮੈਨੂੰ ਦੇਖ ਰਹੇ ਆ, ਮੈਨੂੰ ਚਾਹਣ ਵਾਲੇ ਔਰ ਲਾਈਵ ਜੁੜੇ ਆ ਭਰਾ ਸਾਡੇ, ਤੇ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਪਿੰਡ
ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਆਪਾਂ ਨੂੰ ਫੋਲੋ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਔਰ ਅੱਗੇ ਵੀ ਸ਼ੇਅਰ ਕਰੋ ਸਾਡੇ ਭਰਾਵਾਂ ਤੱਕ, ਤੇ ਟੂਰਨਾਮੈਂਟ ਤੇ ਬੁਲਾਉਣ ਲਈ ਜ਼ਰੂਰ ਸੰਪਰਕ ਕਰੋ। ਨੰਬਰ ਆਪਾਂ ਤੁਹਾਨੂੰ ਦੱਸ ਰਹੇ ਹਾਂ, ਬਾਹਠ ਸਤਾਨਵੇਂ ਚਾਲੀ ਇੱਕੀ ਅਠਵੰਜਾ, ਬਾਹਠ ਨੌ ਚੁਹੱਤਰ ਜ਼ੀਰੋ ਇੱਕੀ ਅਠਵੰਜਾ, ਇਹ ਮੋਬਾਈਲ ਨੰਬਰ ਹੈ। ਤੇ ਪਿੰਡ ਦਦਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਮ ਬੂਟਾ ਸਿੰਘ ਆ। ਔਰ ਜਦੋਂ ਵੀ ਭਰਾ ਜੀ ਕਮੈਂਟਰੀ ਤੇ ਸੱਦਣਾ ਹੈਗਾ ਤੇ ਜ਼ਰੂਰ ਆਪਣੇ ਨਾਲ ਸੰਪਰਕ ਕਰੋ, ਆਪਾਂ ਤੁਹਾਡੇ ਟੂਰਨਾਮੈਂਟ ਤੇ ਆ ਕੇ ਵਧੀਆ ਰੰਗ ਬੰਨਾਂਗੇ ਔਰ ਦਰਸ਼ਕਾਂ ਨੂੰ ਵਧੀਆ ਖੁਸ਼ ਕਰਾਂਗੇ, ਵਧੀਆ ਮੇਲਾ ਬਣਾਵਾਂਗੇ। ਔਰ ਤੇ ਸਾਰੇ ਭਰਾਵਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਰੇ ਤੁਸੀਂ ਭਰਾ ਆ ਗਏ ਆ ਮੇਰੇ, ਤੇ ਅਸੀਂ ਹੁਣ ਆਏ ਸੀਗੇ ਜੀ ਅਨੰਦਪੁਰ ਸਾਹਿਬ ਤੋਂ ਸੰਗਤ ਔਰ ਸਾਡੇ ਨਾਲ ਤਿੰਨ ਟਰਾਲੀਆਂ ਆਈਆਂ ਪਿੰਡ ਦਦਾਰੇ ਵਾਲੇ ਤੋਂ, ਵਧੀਆ ਯਾਤਰਾ ਕਰਕੇ ਆਏ ਆ।
ਬਾਕੀ ਸੰਗਤ ਆ ਗਈ ਆ ਵੀ ਸੰਗਤ ਦਰਸ਼ਨ ਕਰਕੇ ਆ ਗਈ।
ਮਹਾਰਾਜ ਦੀ ਕਿਰਪਾ ਨਾਲ ਸਾਰੇ ਜਿੰਨੇ ਵੀ ਸਾਡੇ ਭਰਾ ਆਏ ਆ, ਮਾਤਾ ਜਾਂ ਬਜ਼ੁਰਗ ਆਏ ਆ, ਸਾਰਿਆਂ ਦੀ ਯਾਤਰਾ ਸਫਲ ਕਰੇ ਮਹਾਰਾਜ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ।
ਯਾਤਰਾ ਸਫਲ ਹੋਵੇ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਸਾਡੇ ਭਰਾ ਦਾ ਪੇਜ ਜ਼ਰੂਰ ਲਾਈਕ ਕਰਨਾ, ਫੋਲੋ ਕਰਨਾ, ਸ਼ੇਅਰ ਕਰਨਾ, Karn Dhaliwal. Thank you ਭਰਾ ਜੀ।
ਓਕੇ।
ਬੰਦੇ ਬੈਠੇ ਵਾਧਾ ਮੜੀ
ਬੜਾ ਗਾਣ ਹੋ ਬੱਗ ਬੜੇ ਓਏ ਬਾਈ, ਗਾਣ ਹੋ ਲਾਰਾ ਬੜਾ ਗਾਣ ਹੋਇਆ ਨਾਲੇ ਮਾੜਾ ਜਿਹਾ ਮਾਰੋ ਪਾਸਾ ਗਾਣ। ਆਓ ਜੀ, ਗੁਰੂ ਕਾ ਲੰਗਰ ਤਿਆਰ ਹੈ, ਗਰਮਾ ਗਰਮ ਚਾਹ।
ਨਾਲ ਕੜੀ ਚੌਲ, ਗਰਮਾ ਗਰਮ ਚਾਹ। ਔਰ ਸੰਗਤ ਨੂੰ ਬੇਨਤੀ ਹੈ ਵੀ ਜ਼ਰੂਰ ਆ ਕੇ ਛਕੋ। ਪਿੰਡ ਦਿਦਾਰੇ ਵਾਲੇ ਤੋਂ ਸਾਡੀਆਂ ਸੰਗਤਾਂ ਆਈਆਂ, ਜ਼ਿਲ੍ਹਾ ਮੋਗਾ ਔਰ ਤਹਿਸੀਲ ਨਿਹਾਲ ਸਿੰਘ ਵਾਲਾ। ਮੈਂ ਬੇਨਤੀ ਕਰਦਾ ਵੀ ਜ਼ਰੂਰ ਆ ਕੇ ਗੁਰੂ ਕਾ ਲੰਗਰ ਛਕੋ। ਔਰ ਤਿਆਰ ਹੈ ਗਰਮਾ ਗਰਮ ਚਾਹ ਤੇ ਨਾਲ ਕੜੀ ਚੌਲ। ਇੱਧਰ ਸਾਡਾ ਭਰਾ ਜਸਕਰਨ ਧਾਲੀਵਾਲ, ਔਰ ਜਿਹੜੇ ਭਰਾ ਦਾ ਪੇਜ ਚੱਲਦਾ YouTube ਦੇ ਉੱਪਰ, ਔਰ ਇਹ ਪੇਜ ਨੂੰ ਆਪਾਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੀਏ ਔਰ ਸ਼ੇਅਰ ਕਰੀਏ, ਲਾਈਕ ਕਰੀਏ ਤੇ ਭਰਾ ਨੂੰ ਆਪਾਂ ਅੱਗੇ ਜਿਹੜਾ ਕਹਿ ਦਈਏ ਵੀ ਵੱਧ ਤੋਂ ਵੱਧ ਸਪੋਰਟ ਕਰੀਏ। ਜਸਕਰਨ ਧਾਲੀਵਾਲ ਔਰ ਭਰਾ ਸਾਡਾ ਜਿਹੜਾ ਬਲੌਗ ਬਣਾ ਕੇ YouTube ਤੇ ਪਾਉਂਦਾ। ਜਿੰਨੀਆਂ ਵੀ ਸੰਗਤਾਂ ਆਈਆਂ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਔਰ ਪਿੰਡ ਦਿਦਾਰੇ ਵਾਲੇ ਤੋਂ, ਤੇ ਜਿਹੜੇ ਸਾਡੇ ਭਰਾ ਗੁਰੂ ਕਾ ਲੰਗਰ ਲਾ ਰਹੇ ਆ, ਬਹੁਤ ਬਹੁਤ ਧੰਨਵਾਦ, thank you. ਮਹਾਰਾਜ ਮਿਹਰ ਕਰੇ, ਇਹਨਾਂ ਦੀ ਯਾਤਰਾ ਸਫਲ ਕਰੇ।
ਕਿਹਦੇ ਨਾਲ? ਲਓ ਜੀ, ਅੱਠ ਵਜੇ ਦੇ ਨਾਲ ਪਹੁੰਚ ਚੁੱਕੇ ਆਂਗੇ। ਦਿਨ ਸੀਗਾ ਪੰਜਵਾਂ ਤੇ ਤੇਲ ਇਹਨੇ ਖਾਧਾ ਸੌ ਲੀਟਰ ਵਿੱਕੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਬਹੁਤ ਵਧੀਆ ਯਾਤਰਾ ਰਹੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਟਰਾਲੀ ਵਾਲੇ ਭਰਾਵਾਂ ਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਸਾਲ ਮਿਲਾਂਗੇ ਦੋ ਹਜ਼ਾਰ ਛੱਬੀ ਵਿੱਚ।
ਠੀਕ ਹੈ ਜੀ। ਇਹ ਮਤਲਬ ਵੀ ਸੌ ਲੀਟਰ ਤੇਲ ਗੁਰੂ ਕਾ ਲਾਹੌਰ ਤੇ ਭਬੌਰ ਸਾਹਿਬ ਦਾ ਮੱਚਿਆ ਬਾਈ ਟੋਟਲ। ਤੇ ਤੁਹਾਡਾ ਆਪਣੇ ਜਿਹੜੇ ਸਾਰੇ ਪਾਰਟ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।